ਪੰਜਾਬ ਦੇ ਵਿੱਚ ਨਸ਼ਿਆਂ ਦਾ ਕਹਿਰ ਜਾਰੀ ਹੈ ਤੇ ਇਸੇ ਵਿਚਾਲੇ ਇੱਕ ਹੋਰ ਘਰ ਇਸ ਨਸ਼ੇ ਨੇ ਉਜਾੜ ਦਿੱਤਾ ਹੈ। ਦਰਅਸਲ ਚਿੱਟੇ ਨੇ ਇੱਕ ਵਿਅਕਤੀ ਦੀ ਜਾਨ ਲੈ ਲਈ ਹੈ, ਦੋ ਮਾਸੂਮ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਤਾਂ ਤਸਵੀਰਾਂ ਵਿਖਾ ਰਿਹਾ, ਪਰਿਵਾਰ ਇਸ ਵੇਲੇ ਭੁੱਬਾ ਮਾਰ ਰੋਂਦਾ ਨਹੀਂ ਵੇਖਿਆ ਜਾ ਰਿਹਾ। ਪਰਿਵਾਰ ਦੇ ਵਿੱਚ ਬੇਹੱਦ ਗਮਗੀਨ ਮਾਹੌਲ ਹੈ ਤੇ ਇੱਥੇ ਦੱਸ ਦਈਏ ਕਿ ਇਸੇ ਪਰਿਵਾਰ ਦਾ ਇੱਕ ਹੋਰ ਮੁੰਡਾ ਜਿਸ ਦੀ ਕਿ ਥੋੜਾ ਸਮਾਂ ਪਹਿਲਾਂ ਨਸ਼ੇ ਦੇ ਕਾਰਨ ਹੀ ਮੌਤ ਹੋਈ ਸੀ, ਤਾਂ ਮਾਂ ਇਸ ਵੇਲੇ ਆਪਣੇ ਪੁੱਤਰਾਂ ਨੂੰ ਲੈ ਕੇ ਧਾਹਾਂ ਮਾਰ-ਮਾਰ ਰੋ ਰਹੀ ਹੈ। ਇਸ ਮਾਂ ਦਾ ਇਹ ਹਾਲ ਨਹੀਂ ਵੇਖਿਆ ਜਾ ਰਿਹਾ ਜੋ ਇਹ ਕਹਿ ਰਹੀ ਹੈ ਕਿ ਇਸ ਦੇ ਦੋਵੇਂ ਪੁੱਤ ਇਸ ਚੰਦਰੇ ਨਸ਼ੇ ਨੇ ਖਾ ਲਏ ਨੇ। ਪਰਿਵਾਰ ਦੇ ਵਿੱਚ ਮਾਹੌਲ ਤੁਸੀਂ ਵੇਖ ਸਕਦੇ ਹੋ। ਦਰਅਸਲ ਇਸ ਪਰਿਵਾਰ ਦੇ ਦੋ ਮੁੰਡੇ ਸਨ, ਪਹਿਲਾਂ ਇੱਕ ਮੁੰਡੇ ਦੀ ਨਸ਼ੇ ਦੇ ਚੱਲਦਿਆਂ ਮੌਤ ਹੋ ਜਾਂਦੀ ਹੈ ਤੇ ਦੂਜਾ ਮੁੰਡਾ ਜਿਸ ਦੀ ਹੁਣ ਚਿੱਟੇ ਦੇ ਕਾਰਨ ਜਾਨ ਚਲੀ ਗਈ ਹੈ। ਤਾਂ ਪਰਿਵਾਰ ਦੇ ਵਿੱਚ ਹਾਲਾਂਕਿ ਗੁੱਸਾ ਵੀ ਕਾਫੀ ਵੇਖਣ ਨੂੰ ਮਿਲ ਰਿਹਾ ਹੈ। ਪਰਿਵਾਰ ਅ, ਜਿੱਥੇ ਲਗਾਤਾਰ ਪ੍ਰਸ਼ਾਸਨ ਤੋਂ ਚਿੱਟੇ ਤੇ ਤੇ ਨਸ਼ਿਆਂ ਤੇ ਠੱਲ ਪਾਉਣ ਦੀ ਮੰਗ ਕਰ ਰਿਹਾ ਹੈ, ਕਿਉਂਕਿ ਆਏ ਦਿਨ ਪੰਜਾਬ ਦੇ ਵਿੱਚ ਅਜਿਹੇ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ, ਓਵਰਡੋਜ਼ ਦੇ ਚੱਲਦਿਆਂ, ਨਸ਼ਿਆਂ ਦੇ ਚੱਲਦਿਆਂ ਮਾਵਾਂ ਦੀਆਂ ਕੁੱਖਾਂ ਉਜੜ ਰਹੀਆਂ ਨੇ। ਤੇ ਇੱਕ ਹੋਰ ਪਰਿਵਾਰ ਜੋ ਕਿ ਉਜੜ ਚੁੱਕਿਆ ਹੈ, ਇੱਥੇ ਬੱਚੇ ਮਾਸੂਮ ਦੋ ਜਿਨ੍ਹਾਂ ਦੇ ਸਿਰ ਤੋਂ ਪਿਓ ਦਾ ਹੱਥ ਉੱਠ ਗਿਆ ਹੈ, ਭੈਣ ਜਿਹੜੀ ਧਾਹਾਂ ਮਾਰ-ਮਾਰ ਰੋ ਰਹੀ ਹੈ, ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਹੈ। ਦਰਅਸਲ ਇੱਥੇ ਦੱਸਿਆ ਜਾ ਰਿਹਾ ਹੈ ਕਿ ਸ਼ਰੇਆਮ ਹੀ ਪਿੰਡ ਦੇ ਵਿੱਚ ਚਿੱਟਾ ਵਿਕ ਰਿਹਾ। ਇਲਜ਼ਾਮ ਪਰਿਵਾਰ ਲਗਾ ਰਿਹਾ ਹੈ ਕਿ ਚਿੱਟੇ ਤੇ ਠੱਲ ਨਹੀਂ ਪਾਈ ਜਾ ਰਹੀ ਤੇ ਆਏ ਦਿਨ ਮਾਵਾਂ ਦੇ ਪੁੱਤ ਮਰ ਰਹੇ ਨੇ। ਇੱਕ ਹੋਰ ਇਹ ਮਾਮਲਾ ਸਾਹਮਣੇ ਆ ਰਿਹਾ ਹੈ। ਦਰਅਸਲ ਚਿੱਟੇ ਨੇ ਨੌਜਵਾਨ ਦੀ ਜਾਨ ਲੈ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਹਾਲਾਂਕਿ ਚਿੱਟਾ ਦਾ ਨਸ਼ਾ ਕਰਦਾ ਹੈ, ਪਹਿਲਾਂ ਨਸ਼ਾ ਕਰਦਾ ਸੀ, ਫਿਰ ਇਸਨੇ ਨਸ਼ਾ ਛੱਡ ਦਿੱਤਾ ਸੀ। ਇਸ ਦੀ ਪਤਨੀ ਦਾ ਕਹਿਣਾ ਹੈ ਕਿ ਹੁਣ ਨਸ਼ਾ ਨਹੀਂ ਕਰਦਾ ਸੀ, ਪਰ ਅਚਾਨਕ ਇਸ ਦੇ ਵੱਲੋਂ ਫਿਰ ਤੋਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦੇ ਇਸ ਦੀ ਮੌਤ ਹੋ ਗਈ ਹੈ। ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਨਸ਼ੇ ਦੀ ਓਵਰਡੋਜ਼ ਦੇ ਚੱਲਦਿਆਂ ਇੱਕ ਹੋਰ ਘਰ ਉੱਜੜ ਗਿਆ ਹੈ। ਧਾਹਾਂ ਮਾਰ-ਮਾਰ ਇੱਥੇ ਮਾਂ, ਭੈਣ ਤੇ ਪਤਨੀ ਰੋ ਰਹੀਆਂ ਨੇ। ਦੋ ਮਾਸੂਮ ਬੱਚੇ ਜਿਨ੍ਹਾਂ ਦੇ ਚਿਹਰਿਆਂ ਵੱਲ ਵੇਖ ਕੇ ਅੱਜ ਹਰ ਕਿਸੇ ਨੂੰ ਦਰਦ ਆ ਰਿਹਾ, ਦੁੱਖ ਆ ਰਿਹਾ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ।
ਇਹ ਮੇਰਾ ਭਰਾ ਸੀ। ਦੋ ਭਰਾ ਦੋਵੇਂ ਚਿੱਟੇ ਨਾਲ ਗਏ, ਦੋਵੇਂ ਚਿੱਟੇ ਨਾਲ ਗਏ। ਆਏ, ਚਿੱਟਾ ਪੀਂਦੇ ਸੀ, ਟੀਕਾ ਚਿੱਟੇ ਦੇ ਲਾ ਕੇ ਮਰ ਗਏ। ਆਏ। ਤਿੰਨ ਭਰਾ, ਤਿੰਨ ਭੈਣਾਂ।
ਲੈ ਗਿਆ ਚਿੱਟਾ, ਜਿੱਤ ਗਿਆ ਜੋਨੀ। ਹਾਏ ਮੇਰਾ ਬੰਦਾ ਖਾ ਗਿਆ ਚਿੱਟਾ।
ਸਾਡਾ ਜਾਨ ਤੇ ਕੋਈ ਨਾ ਰਹਿ ਗਿਆ।
ਆ ਪਹਿਲਾ ਮੁੰਡਾ ਵਿਆਹਿਆ ਸੀਗਾ? ਇਹ ਇਹ ਕੁਆਰਾ ਸੀ। ਇਹ ਪਹਿਲਾਂ ਗਿਆ। ਦੋਵੇਂ ਤਾਂ ਭਰਾ ਸੀ।
ਜਿਹੜੇ ਬੜੀ
ਰਾਮਾ।
ਇਹ ਕੀ ਲੱਗਦਾ ਹੈ?
ਮੁੰਡਾ ਮੁੰਡਾ ਕੁਛ ਕੋ ਕੰਮ ਕਰ ਵੇਲੇ ਚਿੱਟਾ ਟੀਕੇ, ਹਾਂ, ਨਸ਼ਾ ਵਾਧੂ,
ਕੀ ਕੀ ਕਰਦਾ ਸੀ? ਨਸ਼ਾ ਕਿੰਨਾ ਕੁ ਵੇਚਦਾ?
ਦੋਵੇਂ ਰੋੜ ਕੇ
ਦੋਵੇਂ ਭਰਾ ਸੀ?
ਦੋਵੇਂ।
ਮੇਰਾ ਨਾਮ ਮੋਨੂ ਹੈ।
ਉਹਨੂੰ ਇਹ ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਭਰਾ ਸੀ, ਦੋ ਭਰਾ ਸੀ, ਦੋਵੇਂ ਚਿੱਟੇ ਨੇ ਖਾ ਲਏ, ਦੋਵੇਂ ਖਾ ਗਿਆ ਚਿੱਟਾ।
ਕਿੰਨੇ ਭਰਾ ਸੀਗੇ? ਦੋ ਭਰਾ ਸੀ। ਕਿੰਨ ਪਿੰਡ ਦੇ ਵਿੱਚ ਕਿਸ ਤਰ੍ਹਾਂ
ਬਹੁਤ ਪਿੰਡ 'ਚ ਚਿੱਟਾ ਵੇਚਦਾ ਏ, ਬਹੁਤ ਜ਼ਿਆਦਾ ਵੇਚਦਾ ਏ।
ਬਹੁਤ ਜ਼ਿਆਦਾ ਵੇਚਦਾ? ਦੋਨੋਂ ਭਰਾ ਹੀ ਆ।
ਦੋਵੇਂ ਭਰਾ ਮੇਰੇ ਚਿੱਟੇ 'ਚ ਗਏ, ਦੋਵੇਂ ਭਰਾ ਮੇਰੇ ਚਿੱਟੇ 'ਚ ਗਏ।
ਹੁਣ ਸਰ- ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ? ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ?
ਸਰਕਾਰਾਂ ਚਿੱਟਾ ਬੰਦ ਕਰਾਉਣ।
ਚਿੱਟਾ ਬੰਦ ਕਰਾ ਦੇਣ ਸਰਕਾਰ। ਆਏ ਆਏ।
ਇੱਧਰ ਧਿਆਨ।
ਮੇਰੇ ਘਰ ਵਾਲੇ ਦਾ ਜਿਉਣਾ ਨਸ਼ਾ ਕਰਦਾ ਸੀ, ਚਿੱਟੇ ਨੇ ਲੈ ਲਿਆ ਮੇਰਾ ਬੰਦਾ।
ਕਿੰਨੀ ਦੇਰ ਹੋ ਗਈ ਨਸ਼ੇ ਕਿੰਨੀ ਦੇਰ ਹੋ ਗਈ ਨਸ਼ੇ ਕਰਦੇ ਨੂੰ?
ਨਸ਼ਾ ਉਹਨੂੰ ਕਰਦੇ ਨੂੰ ਕਾਫੀ ਦੇਰ ਹੋ ਗਈ ਸੀ।
ਕਿੰਨਾ ਕੁ ਵੇਚਦਾ?
ਹਾਂ, ਇੱਥੇ ਪਿੰਡ ਵਿੱਚ ਬਹੁਤ ਵਿਕਦਾ ਏ, ਸਾਰੀ ਗਲੀ ਨਸ਼ਾ ਇੱਥੇ ਵਿਕਦਾ ਏ।
ਪੂਰਾ ਪਿੰਡ ਹੀ
ਮੇਰਾ ਦੇਵਰ ਵੀ ਨਸ਼ੇ ਨੇ ਖਾ ਲਿਆ, ਮੇਰਾ ਬੰਦਾ ਵੀ, ਮੇਰੇ ਛੋਟੇ ਛੋਟੇ ਦੋ ਬੱਚੇ ਨੇ। ਆਵੇ ਮੇਰਾ ਬੱਚਾ, ਐਡਾ ਕਿ ਮੇਰਾ ਬੱਚਾ ਏ। ਆਵੇ ਮੇਰੇ ਦੇਵਰ ਦੀ ਫੋਟੋ। ਆ ਮੇਰਾ ਬੱਚਾ ਕਦੋਂ ਜਵਾਨ ਹੋਇਆ?
ਕਿੰਨੀ ਕੁ ਉਹਦੀ ਉਮਰ ਸੀ?
ਹਾਂਜੀ, ਪਤਾ ਨਹੀਂ ਮੈਨੂੰ ਨਾ, ਇਹਨਾਂ ਨਹੀਂ ਮੈਨੂੰ ਪਤਾ।
ਤੀਹ ਕਿਸ ਤਰ੍ਹਾਂ ਮੌਤ ਹੋਈ ਹੈ ਫਿਰ, ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂ, ਬਿਮਾਰ, ਕੰਮ ਤੇ ਨਹੀਂ ਜਾਂਦਾ ਸੀ। ਅੱਜ ਸਵੇਰੇ ਤਿੰਨ ਵਜੇ।
ਉਹ ਟੀਕਾ ਲਾਇਆ ਸੀ ਜਾਂ ਟੀਕਾ ਲਾਇਆ ਸੀ ਜਾਂ ਨਸ਼ਾ ਕੀਤਾ?
ਕੁੜੀ ਹੈ ਨੀ। ਹਾਂਜੀ, ਨਸ਼ਾ ਤਾਂ ਛੱਡੇ ਨੂੰ ਮਹੀਨਾ ਹੋ ਗਿਆ ਸੀ, ਮਹੀਨਾ ਹੋ ਗਿਆ ਛੱਡੇ ਨੂੰ ਨਸ਼ੇ, ਰੋਟੀ ਪਾਣੀ ਛੱਡਤਾ। ਨਸ਼ਾ ਕਰ ਕਰਦਾ ਨਹੀਂ ਸੀ, ਹੁਣ ਇੱਕ ਮਹੀਨਾ ਹੋ ਗਿਆ, ਕੱਲ ਪਾਣੀ ਵੀ ਨਹੀਂ ਪੀਤਾ ਸੀ ਮੇਰੇ ਜੋਨੀ ਨੇ। ਮੇਰਾ ਜੋਨੀ ਗਿਆ ਮੈਨੂੰ ਛੱਡ ਕੇ, ਮੇਰਾ ਜੋਨੀ ਛੱਡ ਕੇ ਗਿਆ।
ਦੋ ਦੋ ਬੱਚੇ ਨੇ?
ਹਾਂਜੀ, ਆ ਦੋ ਬੱਚੇ ਨੇ। ਹਾਂਜੀ ਹਾਂਜੀ, ਨਸ਼ੇ ਨੇ ਖਾ ਲਿਆ ਜੀ ਮੇਰਾ ਬੰਦਾ, ਨਸ਼ੇ ਨੇ, ਟੀਕਿਆਂ ਨੇ ਖਾ ਲਿਆ ਜੀ।
ਨਸ਼ੇ ਨੇ ਖਾ ਲਿਆ? ਕਿਸ ਤਰ੍ਹਾਂ ਦਾ ਨਸ਼ਾ?
ਚਿੱਟਾ ਲਾਂਦਾ ਸੀ, ਟੀਕੇ ਚਿੱਟੇ ਦੇ ਲਾਂਦਾ ਸੀ ਜੀ, ਚਿੱਟੇ ਦੇ ਟੀਕੇ ਲਾਂਦਾ ਸੀ। ਹਾਏ।
ਹੁਣ ਕੀ ਮੰਗ ਸਰਕਾਰਾਂ ਤੋਂ?
ਹਾਂਜੀ।
ਸਰਕਾਰ ਨਸ਼ਾ ਨਹੀਂ ਰੋਕ ਪਾਈ ਤੇ?
ਹਾਂਜੀ, ਨਸ਼ਾ ਨਹੀਂ ਰੋਕਦੀ ਸਰਕਾਰ ਜੀ, ਅੱਗੋਂ ਨਹੀਂ ਰੋਕ ਦਵੇ, ਮੇਰਾ ਬੱਚਾ ਸੁਧਰ ਜਾਏਗਾ, ਮੇਰਾ ਬੱਚਾ ਹੀ ਬਚ ਜਾਏਗਾ ਨਸ਼ੇ ਤੋਂ, ਜੇ ਹੁਣ ਹੀ ਚਿੱਟਾ ਬੰਦ ਹੋ ਜਾਵੇ। ਮੈਂ ਹੀ ਕਹਾਣੀ ਆ, ਨਸ਼ਾ ਸਰਕਾਰ ਬੰਦ ਕਰ ਦਵੇ, ਚਿੱਟਾ ਨਾ ਲਾਵੇ ਘਰੇ ਨਸ਼ਾ, ਮੇਰਾ ਬੱਚਾ ਹੀ ਸੁਧਰੇਗਾ, ਚਿੱਟਾ ਨਾ ਵਿਕੇ।
ਪਹਿਲਾਂ ਦੋ ਭਰਾ ਸੀ, ਪਹਿਲਾਂ ਆਹ।
ਬਸ ਮੈਂ ਹੋਰ ਕੁਝ ਨਹੀਂ ਮੰਗਦੀ।
ਮੇਰਾ ਨਾਮ ਬਿਮਲਾ।
ਤੇ ਇਹ ਜਿਹੜੀ ਡੈਥ ਹੋਈ, ਇਹ ਕਿੰਦੀ ਹੋਈ ਤੇ ਕਿੰਨੀ ਕੁ ਉਮਰ ਸੀਗੀ?
ਇਹ ਇਹ ਮੇਰੇ ਪੁੱਤਰ ਹੈ, ਮੇਰੇ ਜੇਠ ਦਾ ਮੁੰਡਾ ਹੈ।
ਕਿੰਨੀ ਕੁ ਉਮਰ ਸੀ ਇਹਦੀ?
ਬਾਈ ਤੀਹ ਕੁ ਸਾਲ ਦਾ ਹੈਗਾ।
ਤੀਹ। ਵਿਆਹ ਸੀਗਾ?
ਹਾਂਜੀ, ਦੋ ਬੱਚੇ ਨੇ।
ਕਿੰਨੇ? ਹਾਂ ਹਾਂ।
ਸਾਡਾ ਪਿੰਡ ਸਾਰਾ ਬਰਬਾਦ ਹੋ ਚੁੱਕਿਆ ਹੈ।
ਕਿਹੜਾ ਪਿੰਡ ਤੁਹਾਡਾ?
ਕੁੰਡੇ ਪਿੰਡ।
ਠੀਕ ਹੈ। ਇਹ ਇੰਨਾ ਕੁ ਨਸ਼ਾ ਵਿਕਦਾ?
ਨਿੱਕੇ ਨਿੱਕੇ ਬੱਚੇ ਵੀ ਲਾਵਣ ਲੱਗ ਪਏ ਨੇ ਨਸ਼ਾ, ਇੰਨਾ ਹੀ ਸਾਡੀ ਬਰਬਾਦੀ ਹੋ ਗਈ ਏ।
ਬਹੁਤ ਜ਼ਿਆਦਾ ਵਿਕਦਾ?
ਬੜੀ ਜ਼ਿਆਦੀ, ਘਰ ਘਰ ਹੀ ਵੇਚਣ ਲੱਗ ਪਿਆ, ਬਹੁਤ ਜ਼ਿਆਦਾ।
ਸਰਕਾਰਾਂ ਤਾਂ ਕਹਿੰਦੀਆਂ ਬਿਲਕੁਲ ਠੱਲ ਪਾਤੀ ਹੈ।
ਨਹੀਂ, ਕੋਈ ਠੱਲ ਨਹੀਂ ਦੀ। ਸਾਡਾ ਪਿੰਡ, ਸਾਡਾ ਤਾਂ ਪਰਿਵਾਰ ਸਾਰਾ ਬੇਕਾਰ ਕਰ ਦਿੱਤਾ ਨੇ।
ਥੱਲੇ ਥੋੜਾ ਥੱਲੇ ਕਰ ਲਓ। ਹਾਂ, ਹੁਣ ਕੀ ਮੰਗੇ ਤੁਸੀਂ?
ਸਾਹਿਬ ਚਿੱਟਾ ਬੰਦ ਕਰਾਇਆ ਜਾਵੇ।
ਕਿੰਨੇ ਕੁ ਇੱਥੇ ਨੌਜਵਾਨ ਜਿਹੜੇ ਚਿੱਟੇ ਦੇ ਆੜ ਚ ਰੁੜਦੇ?
ਸਾਰਾ ਪਿੰਡ ਹੀ ਸਮਝੋ ਬਰਬਾਦ ਹੋਇਆ ਪਿਆ ਹੈ।
ਘਰਾਂ ਦੇ ਘਰ ਬਰਬਾਦ ਹੋ ਗਏ।
ਹਾਂਜੀ, ਸਾਡਾ ਤਾਂ ਸਮਝੋ ਸਾਰਾ ਪਰਿਵਾਰ ਹੀ ਬਰਬਾਦ ਹੋ ਗਿਆ ਹੈ।
ਹੁਣ ਮੰਗੇ ਵੀ ਰੋਕਣਾ ਚਾਹੀਦਾ।
ਰੋਕਣਾ ਚਾਹੀਦਾ ਹੈ।